ਪਹਿਲਾਂ ਤਾਂ ਅੱਜ ਪਹਿਲਾ ਨਵਰਾਤਰਾ ਹੈ, ਬਹੁਤ ਸ਼ੁਭ ਦਿਨ ਹੈ ਔਰ ਮੈਂ ਕਹਿ ਸਕਦਾ ਵੀ ਇਹ ਸੜਕ ਜਿਹੜੀ ਸੀਗੀ ਬਾਈਪਾਸ ਦੀ, ਇਹਦਾ ਬਹੁਤ ਬੁਰੇ ਹਾਲਾਤ ਸੀਗੇ ਔਰ ਸਾਡੇ ਮਾਨਯੋਗ ਮੈਂਬਰ ਪਾਰਲੀਮੈਂਟ ਡਾਕਟਰ ਰਾਜਕੁਮਾਰ ਜੀ ਔਰ ਸਾਰੀ ਟੀਮ ਇੱਥੇ ਖੜੀ ਹੈ, ਮੇਅਰ ਸਾਹਿਬ, senior deputy mayor, deputy mayor, ਸਾਰੇ ਕੌਂਸਲਰ ਸਾਹਿਬਾਨ, ਇਲਾਕੇ ਦੇ ਸਰਪੰਚ, ਬਜਵਾੜੇ ਦੇ, ਸ਼ੇਰਗੜ੍ਹ ਦੇ ਇਲਾਕੇ ਦੇ ਸਾਰੇ ਪਤਵੰਤੇ ਸੱਜਣ ਖੜੇ, ਨਾਮ ਲਵਾਂਗਾ ਟਾਈਮ ਲੱਗੇਗਾ। ਅੱਜ ਸਾਰਿਆਂ ਨੇ ਕਰ ਕਮਲਾਂ ਨਾਲ, ਖਾਸ ਤੌਰ ਤੇ ਕਿਉਂਕਿ ਡਾਕਟਰ ਰਾਜਕੁਮਾਰ ਜੀ ਦੀ ਰੈਜ਼ੀਡੈਂਸ ਵੀ ਹੈ ਔਰ ਇਹ ਅਸੀਂ ਦੇਖਦੇ ਸੀ ਸੜਕ ਤੇ ਲਗਾਤਾਰ ਸਾਨੂੰ ਆ ਰਿਹਾ ਸੀ ਵੀ ਇਹਦਾ ਬਾਈਪਾਸ ਦਾ ਕੁਝ ਕਰੋ। ਸੋ ਮੈਂ ਧੰਨਵਾਦ ਕਰਦਾ ਮੈਂਬਰ ਪਾਰਲੀਮੈਂਟ ਸਾਹਿਬ ਦਾ। ਅਸੀਂ ਰਲ ਮਿਲ ਕੇ ਜਿਹੜਾ ਹੈ ਇਹ ਸੜਕ ਜਿਹੜੀ ਹੈ ਬਹੁਤ ਵਧੀਆ ਬਣਨ ਜਾ ਰਹੀ ਹੈ। ਤਕਰੀਬਨ 2.5 ਕਰੋੜ ਰੁਪਏ ਦੇ ਲਾਗੇ ਤਾਗੇ ਇਹ ਜਿਹੜੀ ਸੜਕ ਹੈ ਨਵੀਂ ਬਣਨ ਜਾ ਰਹੀ ਹੈ। ਅਸੀਂ ਲੋਕਾਂ ਨੂੰ ਇੱਕ ਗੱਲ ਕਹੀ ਸੀ, ਸ਼ਹਿਰ ਦੀਆਂ ਸਾਰੀਆਂ ਸੜਕਾਂ, ਕਿਉਂਕਿ ਪਹਿਲਾਂ ਸਾਨੂੰ ਮੀਂਹ ਨੇ ਟਾਈਮ ਨਹੀਂ ਦਿੱਤਾ ਕੰਮ ਕਰਨ ਦਾ ਔਰ ਕਈ ਜਿਹੜੇ ਬੰਦੇ ਜਿਹਨਾਂ ਨੁਕਤਾਚੀਨੀ ਕਰਨੀ ਹੈ, ਆਪ ਕਦੀ ਕੋਈ ਕੰਮ ਨਾ ਕੀਤਾ ਹੋਵੇ, ਅਖੇ ਜੀ ਸੜਕਾਂ ਟੁੱਟੀ। ਹੁਣ ਇਹ ਜਿਹੜੇ ਸਾਰੇ ਕੰਮ ਹੈ, ਖਾਸ ਤੌਰ ਤੇ ਸਾਰੀਆਂ ਸ਼ਹਿਰ ਦੀਆਂ ਸੜਕਾਂ ਜਿਹੜੀਆਂ ਨੂੰ ਵੈਲ ਟੂ do ਕਰਨ ਜਾ ਰਹੇ ਹਾਂ ਔਰ ਤੁਹਾਡੇ ਸਹਿਯੋਗ ਦੀ, ਤੁਹਾਡੇ ਪਿਆਰ ਦੀ ਲੋੜ ਹੈ। ਔਰ ਜਿੱਥੇ ਨਵਰਾਤਰਿਆਂ ਦਾ ਪਹਿਲਾ ਦਿਨ ਸੀਗਾ, ਸ਼ੁਭ ਦਿਨ ਨੇ, ਮਹੂਰਤ ਹੋਇਆ, ਮਹਾਮਾਈ ਦਾ ਦਿਨ ਹੈ ਔਰ ਦੁਸ਼ਹਿਰੇ ਪਰਬ ਤੱਕ, ਲੇਕਿਨ ਇਹ ਜਿਹੜੀ ਬਹੁਤ ਵਧੀਆ ਕੁਆਲਿਟੀ ਦੀ ਸੜਕ ਬਣੇਗੀ। ਇਹ ਪਹਿਲਾਂ ਸਾਡੇ ਆਫੀਸਰ ਸਾਹਿਬਾਨ ਨੂੰ ਮਾਨਯੋਗ MP ਸਾਹਿਬ ਵੱਲੋਂ ਵੀ, ਸਰਕਾਰ ਵੱਲੋਂ, ਮੇਰੇ ਵੱਲੋਂ ਇੱਕ ਡਾਇਰੈਕਸ਼ਨ ਹੈ ਵੀ ਜਿਹੜਾ ਕੰਮ ਦੀ ਕੁਆਲਿਟੀ ਹੈ ਉਹ ਬਹੁਤ ਬੈਸਟ ਹੋਣੀ ਚਾਹੀਦੀ ਹੈ। ਸੋ ਮੈਂ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦਾ, ਖਾਸ ਤੌਰ ਤੇ ਰਾਜਕੁਮਾਰ।
ਸੋਲਰ ਲਾਈਟਾਂ ਦਾ ਪ੍ਰਬੰਧ ਹੋ ਸਕਦਾ ਜੀ?
ਆਉਣ ਵਾਲੇ ਟਾਈਮ ਨੂੰ ਜੋ ਕਰਾਂਗੇ ਤੇ ਇਹ ਤੇ ਕੈਟ ਆਈ ਲੱਗਣ ਲੱਗੇ ਆ ਔਰ ਇਹਦੇ ਸਾਰਾ ਜਿਹੜਾ ਇਹਨੂੰ ਵਾਈਟ ਲਾਈਨਿੰਗ ਇਹਦਾ ਬਹੁਤ ਵਧੀਆ ਬਣਾਵਾਂਗੇ ਔਰ ਆਉਣ ਵਾਲੇ ਟਾਈਮ ਨੂੰ ਕੋਸ਼ਿਸ਼ ਹੋਏਗੀ ਸਾਡੀ ਇੱਥੇ ਅਸੀਂ ਲਾਈਟਾਂ ਦਾ ਵੀ ਪ੍ਰਬੰਧ ਕਰਨ ਦੀ ਕੋਸ਼ਿਸ਼ ਹੈ। ਕਈ ਰੋਡ ਤੇ ਅਸੀਂ ਕੀਤਾ, ਇੱਥੇ ਵੀ ਜ਼ਰੂਰ ਕਰਾਂਗੇ, ਜਲਦ ਕਰਾਂਗੇ।
ਅੱਜ ਇੱਕ ਤਾਂ ਬਹੁਤ ਹੀ ਖੁਸ਼ੀ ਦਾ ਦਿਹਾੜਾ ਹੈ। ਜਿਸ ਤਰ੍ਹਾਂ ਸਾਡੇ ਮਾਨਯੋਗ ਐਕਸ ਕੈਬਨਿਟ ਮਿਨਿਸਟਰ ਪੰਜਾਬ, ਸਾਡੇ ਐਮਐਲਏ ਸਾਹਿਬ Bram Shanker Jimpa ਜੀ ਨੇ ਦੱਸਿਆ ਕਿ ਨਵਰਾਤਰੇ ਸ਼ੁਰੂ ਨੇ, ਪਹਿਲਾ ਨਵਰਾਤਰਾ ਹੈ ਤੇ ਸਭ ਤੋਂ ਪਹਿਲਾਂ ਤੇ ਸਾਰਿਆਂ ਨੂੰ ਬਹੁਤ-ਬਹੁਤ ਵਧਾਈ। ਔਰ ਅੱਜ ਸਾਡੇ Bram Shanker Jimpa ਜੀ ਦੀ ਸਾਰੀ ਟੀਮ, ਖਾਸ ਤੌਰ ਤੇ ਸਾਡੇ ਮੇਅਰ ਸਾਹਿਬ ਅੱਜ ਮੌਜੂਦ ਨੇ, ਸ਼ਿੰਦਾ ਭਾਜੀ, ਔਰ ਸਾਡੇ ਕੌਂਸਲਰ ਮੌਜੂਦ ਨੇ, ਸਰਪੰਚ, ਪੰਚਾਇਤ ਮੈਂਬਰ, ਸਾਰੇ ਸਾਡੇ ਜਿੰਨੇ ਵੀ ਸਾਥੀ ਇੱਥੇ ਮੌਜੂਦ ਨੇ, ਮੈਂ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦਾ। ਔਰ ਜਿਸ ਤੱਕ ਇਹ ਸੜਕ ਦਾ ਸਵਾਲ ਹੈ ਤੇ Jimpa ਜੀ, ਅਕਸਰ ਕਿਹਾ ਜਾਂਦਾ ਸੀ ਵੀ MP ਵੀ ਤੁਸੀਂ ਹੈ ਤੇ ਐਮਐਲਏ ਵੀ ਤੁਹਾਡੇ ਘਰ ਦਾ ਹੀ ਹੈ, ਵੀ ਤੁਹਾਡੇ ਸੜਕ ਦੀ ਇਹ ਹਾਲ ਹੈ ਤੇ ਬਾਕੀਆਂ ਦਾ ਕੀ ਹੋ।
ਤੇ ਅਕਸਰ ਇਹ ਸੁਣਨ ਨੂੰ ਮਿਲਦਾ ਸੀ, ਪਰ ਮੈਂ ਇਹੀ ਕਹਿੰਦਾ ਸੀ ਕਿ ਸਾਡੀ ਸੜਕ ਬਾਅਦ ਚ ਬਣੇਗੀ, ਪਹਿਲਾਂ ਦੂਜੀਆਂ ਸ਼ੁਰੂ ਹੋਣਗੀਆਂ, ਕਿਉਂਕਿ ਜੇ ਅਸੀਂ ਆਪਣੀ ਸੜਕ ਬਣਾ ਲਈ ਫਿਰ ਵੀ ਇਹ ਸੁਣਨ ਨੂੰ ਮਿਲਣਾ ਕਿ ਆਪਣੀ ਸੜਕ ਵਧੀਆ ਹੈ ਤੇ ਬਾਕੀ ਵਾਲੀ ਸੜਕ ਜਿਹੜੀ ਹੈ ਉਹ ਹਾਲਾਤ ਮਾੜੇ ਨੇ। ਸੋ ਇਸ ਕਰਕੇ
ਰੋਡ ਵਾਲੀ ਸੜਕ ਹੈਗਾ, ਉਹਦਾ ਬਹੁਤ ਹੀ ਬੁਰਾ ਹਾਲ ਹੈ।
ਹਾਂ, ਨਹੀਂ, ਮੈਂ ਦੱਸ ਰਿਹਾ। ਔਰ ਸਭ ਤੋਂ ਹੁਣ ਖੁਸ਼ੀ ਦੀ ਗੱਲ ਇਹ ਹੈ ਵੀ ਇੱਕ ਤਾਂ 1000 ਕਿਲੋਮੀਟਰ ਸੜਕਾਂ ਪਹਿਲਾਂ ਹੀ ਮਿਲੀਆਂ। ਹੜ੍ਹਾਂ ਨੇ ਸਾਡੇ ਸੜਕਾਂ ਦੇ ਬਹੁਤ ਹਾਲਾਤ ਖਰਾਬ ਕੀਤੇ ਆ, ਉਸ ਦੇ ਬਾਵਜੂਦ ਵੀ ਸਾਨੂੰ ਜਿਹੜੀ 1000 ਕਿਲੋਮੀਟਰ ਸੜਕ ਮਿਲੀ ਹੋਈ ਆ, ਹੁਣ ਆਪਾਂ ਇੱਕ ਤਾਂ ਉਹ ਜਿਹੜਾ ਨਿਰਮਾਣ ਸ਼ੁਰੂ ਹੋ ਚੁੱਕਾ ਹੈ। ਤੇ ਇੱਕ Jimpa ਜੀ ਖੁਸ਼ੀ ਦੀ ਗੱਲ ਹੋਰ ਆ ਵੀ ਕੱਲ ਸਾਡੇ 25 26 ਦੀਆਂ ਹੁਸ਼ਿਆਰਪੁਰ ਦੀਆਂ ਜਿਹੜੀਆਂ 25 26 ਸੜਕਾਂ ਬਣੀਆਂ ਸੀ, 25 26 ਜਿਹੜੀਆਂ ਹੁਣ ਬਣਨੀਆਂ ਤੇ ਜਿਹੜੀਆਂ ਪਹਿਲਾਂ 6 ਸਾਲ ਬਣੀਆਂ ਸੀ, ਉਹ ਸਾਡੇ ਕਰੀਬ 500 ਕਿਲੋਮੀਟਰ ਸੜਕਾਂ ਕੱਲ ਸਰਕਾਰ ਨੇ ਹੋਰ ਇਸ਼ੂ ਕਰਤੀਆਂ ਤੇ ਜਿਹਦੇ ਤੇ 71 ਕਰੋੜ ਰੁਪਈਆ ਜਿਹੜਾ ਖਰਚ ਆਣਾ। ਸੋ ਨਵੀਆਂ ਸੜਕਾਂ ਸਾਨੂੰ ਹੋਰ ਆ ਗਈਆਂ 500 ਕਿਲੋਮੀਟਰ ਦੇ ਕਰੀਬ। ਤੇ ਬਾਕੀ ਇਹ ਸੜਕ ਦੀ ਜਿਹੜੀ ਗੱਲ ਹੈ, ਇਹ ਸੜਕ ਜਿਹੜੀ ਹੈ 23 ਕਿਲੋਮੀਟਰ ਚੌੜੀ, ਜਿਸ ਤਰ੍ਹਾਂ Jimpa ਜੀ ਨੇ ਦੱਸਿਆ, ਬਣ ਰਹੀ ਹੈ ਔਰ ਬਹੁਤ ਹੀ ਵਧੀਆ ਕੁਆਲਿਟੀ ਦੀ, 2.5 ਕਰੋੜ ਰੁਪਈਆ 2.5 ਕਿਲੋਮੀਟਰ ਤੇ ਲੱਗਣਾ। ਤੇ ਇਹਦਾ ਮਤਲਬ ਇਹ ਹੈ ਵੀ ਕਾਫੀ ਮੋਟੀ ਸੜਕ ਜਿਹੜੀ ਆ, ਜਿਹੜਾ BM ਪਾਣਗੇ, BC ਪਾਣਗੇ, 50 mm BC ਪਏਗਾ, ਉਸ ਤੋਂ ਬਾਅਦ 30 mm ਦੂਸਰਾ ਪਏਗਾ। ਸੋ ਕਾਫੀ ਵਧੀਆ ਸੜਕ ਜਿਹੜੀ ਬਣਨ ਜਾ ਰਹੀ ਹੈ ਕਿਉਂਕਿ ਬਾਈਪਾਸ ਆ। ਔਰ ਦੂਸਰੀ ਗੱਲ ਤੁਸੀਂ ਜਿਹੜੀ ਪੁੱਛੀ ਹੈ ਕਿ ਊਨਾ ਰੋਡ ਦਾ ਮਾੜਾ ਹਾਲ ਹੈ ਔਰ ਊਨਾ ਰੋਡ ਜਿਹੜਾ ਉਹ ਕਿਉਂਕਿ ਇਹ ਜਿਹੜਾ ਸੈਂਟਰ ਗਵਰਨਮੈਂਟ ਦੇ ਅੰਡਰ ਵੀ ਆ, ਪਲਾਨਡ ਰੋਡ ਵੀ ਹੈ, ਸਾਡੇ ਸਟੇਟ ਗਵਰਨਮੈਂਟ ਦਾ ਵੀ ਸ਼ੇਅਰ ਆ ਤੇ ਸੜਕ ਬਣ ਰਹੀ ਆ। ਤੇ ਕੁਝ ਉਹਨਾਂ ਜਗ੍ਹਾ ਦੇ ਵਿੱਚ ਪ੍ਰੋਬਲਮ ਹੈਗੀ ਆ ਜਿੱਥੇ ਲੈਂਡ ਐਕਵਾਇਰ Jimpa ਜੀ ਹੋਣੀ ਆ ਥੋੜੀ ਜਿਹੀ। ਸੋ ਉਹ ਵੀ ਜਿਹੜਾ ਇਸ਼ੂ ਸੈਟਲ ਕੀਤਾ ਜਾ ਰਿਹਾ ਤੇ ਉਹ ਵੀ ਬਹੁਤ ਜਲਦੀ ਜਿਹੜੀ ਬਣ ਕੇ ਉਹ ਕੰਪਲੀਟ ਹੋਏਗੀ। ਸੋ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ, ਬਹੁਤ ਬਹੁਤ ਵਧਾਈ।
ਸਰ, ਇੱਕ ਐਰੋ ਨਿਸ਼ਾਨ ਲੱਗਾ ਜੀ ਇੱਥੇ ਚੰਡੀਗੜ੍ਹ ਰੋਡ, ਲੁਧਿਆਣਾ ਰੋਡ ਦਾ ਜੀ, ਉਹਦੇ ਗਲਤ ਨਿਸ਼ਾਨ ਦਿਖਾਉਂਦਾ ਪਿਆ।
ਉਹ Jimpa ਜੀ ਠੀਕ ਕਰਾਉਣਗੇ ਸਾਡੇ।
ਹਾਂ,
ਹਾਂ, Jimpa ਜੀ ਦੇ ਉਹਦੇ ਚੈੱਕ ਕਰਵਾ ਲੈਣਗੇ।
ਅੱਜ ਹੁਣੇ ਹੁਣੇ ਦਿਸ਼ਾ ਨਿਰਦੇਸ਼ ਮੇਰੇ ਸਾਹਿਬ
ਉਹ ਤੁਸੀਂ ਦੱਸਤਾ ਤੁਸੀਂ, ਹਾਂ।
ਕਾਰਪੋਰੇਸ਼ਨ ਦੀ ਪੂਰੀ ਟੀਮ ਖੜੀ ਹੈ, ਇਹ ਜਲਦ ਤੋਂ ਅੱਜ ਠੀਕ ਕਰਾਓ।
ਹੋ ਜਾਏਗਾ ਜੀ, thank you.
ਇੱਕ ਮਿੰਟ ਠਹਿਰ ਜਾਓ। ਇਹ ਜਿਹੜੇ ਅਸੀਂ ਸਾਰੇ ਬੋਰਡ ਲਾਏ ਆ, ਇੱਥੇ ਵੀ ਲਵਾ ਦਿਆਂਗੇ ਉਹ ਬੋਰਡ। ਜਿਹੜਾ ਦਿਸ਼ਾ ਨਿਰਦੇਸ਼ ਵਾਲੇ ਬੋਰਡ ਦੇਖੋ, ਸ਼ਹਿਰ 'ਚ ਕਦੇ ਲੱਗੇ ਸੀ ਅੱਜ ਤੱਕ? ਇਹ ਕਿੰਨੇ ਸ਼ਾਨਦਾਰ ਬੋਰਡ ਲੱਗੇ ਆ, ਦੂਰੋਂ ਪਤਾ ਲੱਗਦਾ 1 ਕਿਲੋਮੀਟਰ ਦੂਰੋਂ ਕਿ ਆਪਾਂ ਕਿਆਂ ਨੂੰ ਜਾਣਾ।